ਜਿੰਨਾ ਇਨਸਾਨ ਲੰਬਾ ਜਿੰਦਾ ਹੈ, ਉਹਦੇ ਨਾਲ ਕਈ ਵਾਰੀ ਪਰਦਾ ਆਪਣੇ ਆਪ ਹੀ ਆਟੋਮੈਟਿਕਲੀ ਪਰਦਾ ਖਰਾਬ ਹੋ ਜਾਂਦਾ ਹੈ। ਤਾਂ ਸਾਡੇ ਹੱਥ 'ਚ ਕੁਝ ਹੈ ਨਹੀਂ ਕਿ ਆਪਾਂ ਕੁਝ ਕਰੀਏ ਜਾਂ ਨਾ ਕਰੀਏ, ਜਾਂ ਇਹ ਖੁਰਾਕ ਲਈਏ ਕਿ ਨਾ ਲਈਏ ਕਿ ਬਿਮਾਰੀ ਨੂੰ ਹੋਰ ਰੋਕ ਲਈਏ।
ਇੰਜੈਕਸ਼ਨ ਕਿਉਂ ਲਗਾਏ ਜਾਂਦੇ ਨੇ? ਸਭ ਤੋਂ ਵੱਡਾ ਸਵਾਲ ਇਹ ਆ ਜਾਂਦਾ, ਕਿਉਂ ਲਗਾਏ ਜਾਂਦੇ ਨੇ, ਕੀ ਕਾਰਨ ਬਣਦੇ ਨੇ?
ਮੇਨ ਬਿਮਾਰੀਆਂ ਹੁੰਦੀਆਂ ਜਿਹਦੇ ਚ ਇੰਜੈਕਸ਼ਨ ਲਾਉਂਦੇ ਆ, ਉਹਦੇ ਚ ਆਉਂਦਾ ਨੰਬਰ 1 ਸ਼ੂਗਰ, ਜਿਹੜੀ ਬਿਮਾਰੀ ਹੈ ਡਾਇਬਟਿਕ ਰੈਟੀਨੋਪੈਥੀ। ਨੰਬਰ 2 ਆਉਂਦੀ ਹੈ ਮੈਕੂਲਰ ਡੀਜਨਰੇਸ਼ਨ। ਉਹ ਹੁੰਦੀ ਹੈ ਕਿ 60 ਸਾਲ ਤੋਂ ਬਾਅਦ ਅੱਖ ਦੇ ਪਰਦੇ ਆਪਣੇ ਆਪ ਖਰਾਬ ਹੋ ਜਾਂਦੇ ਨੇ।
ਸ਼ੂਗਰ ਦੇ ਵਿੱਚ ਕਈਆਂ ਦੇ ਇੰਜੈਕਸ਼ਨ ਬੰਦ ਕੀਤਾ ਹੁੰਦਾ ਹੈ, ਫਿਰ ਉਹਦੇ ਉੱਤੇ ਲਾਉਣ ਦੇ ਵਿੱਚ ਤਕਲੀਫ ਤਾਂ ਨਹੀਂ ਆਉਂਦੀ ਹੈਗੀ ਇਸ ਨੂੰ?
ਹਾਂਜੀ ਹਾਂ, ਨਹੀਂ, ਬੇਸਿਕਲੀ ਤਾਂ ਹੀ ਆਪਾਂ ਇਲਾਜ ਕਰਦੇ ਹਾਂ ਜੇ ਇੰਜੈਕਸ਼ਨ ਲੋੜ ਪੈਂਦੀ ਹੈ, ਜੇ ਪਰਦੇ 'ਚ ਕੋਈ ਨੁਕਸ ਹੋਵੇ। ਜੇ ਬੰਦਾ ਕੇਅਰ ਕਰਦਾ ਹੈ, ਦੇਖੋ 90% ਕੇਸ ਤਾਂ ਮੋਸਟਲੀ ਸ਼ੂਗਰ ਨਾਲ ਜਿਹੜੇ ਇੰਜੈਕਸ਼ਨ ਲੱਗਦੇ ਨੇ। ਜੇ ਬੰਦਾ ਸਮਝਦਾਰ ਹੈ ਕਿ ਆਪਣਾ ਕੇਅਰ ਕਰਦਾ ਹੈ ਸ਼ੂਗਰ ਦੀ, ਤਾਂ ਫਿਰ ਇੰਜੈਕਸ਼ਨ ਦੀ ਕਈ ਵਾਰੀ ਲੋੜ ਨਹੀਂ ਪੈਂਦੀ ਫਿਰ।
ਆਪਾਂ ਲਾਉਣਾ ਵੀ ਇੰਜੈਕਸ਼ਨ, ਉਹ ਵੀ ਲਾਉਣਾ ਜਿਵੇਂ ਅੱਖ ਦੇ ਨੇੜੇ, ਤੇ ਉਹਦੇ ਨਾਲ ਤਾਂ ਫਿਰ ਦਰਦ ਬਹੁਤ ਹੁੰਦਾ ਹੋਊਗਾ। ਦਰਦ ਹੁੰਦਾ ਇਹਦੇ ਨਾਲ?
ਦੇਖੋ, ਹਰੇਕ ਪੇਸ਼ੈਂਟ ਨੂੰ ਜਦ ਲਾਉਂਦੇ ਆ, ਉਹਨੂੰ ਪਹਿਲਾ ਸਵਾਲ ਹੁੰਦਾ ਕਿ ਮੈਨੂੰ ਦਰਦ ਹੋਊਗਾ ਕਿ ਨਹੀਂ। ਦਰਦ ਨਾ ਮਾਤਰ ਹੁੰਦਾ ਹੈ, ਮੋਸਟਲੀ ਲੋਕਾਂ ਨੂੰ ਨਹੀਂ ਹੁੰਦੀ। ਸੂਈ ਹੁੰਦੀ ਹੈ, ਉਹ ਬਹੁਤ ਬਰੀਕ ਹੁੰਦੀ ਹੈ, ਇਹਨੂੰ ਅਸੀਂ ਬੋਲਦੇ 30 ਗੇਜ ਨੀਡਲ।
ਅੱਛਾ, ਇਹ ਬਹੁਤ ਬਰੀਕ ਹੈ ਵੇਖਣ ਨੂੰ ਵੀ।
ਬਰੀਕ ਹੈ, ਬਹੁਤ ਬਰੀਕ ਨੀਡਲ ਹੈ।
ਹਾਂ, ਇਹ ਕੈਮਰੇ ਦੇ ਵਿੱਚ ਪਤਾ ਨਹੀਂ ਕਵਰ ਹੋ ਰਹੀ ਹੈ ਜਾਂ ਨਹੀਂ ਹੋ ਰਹੀ, ਇਹ ਬਹੁਤ ਬਰੀਕ ਹੈ। ਹਾਂਜੀ,
ਜਿਹੜੇ ਲੋਕ ਕਈ ਵਾਰੀ ਇਨਸੂਲਿਨ ਲਾਉਂਦੇ ਨੇ, ਉਹਦੀ ਵਰਗੀ ਉਸ ਤੋਂ ਉਨੀ ਫਾਈਨ ਨੀਡਲ ਹੈ ਤੇ 99% ਲੋਕਾਂ ਨੂੰ ਪੇਨ ਨਹੀਂ ਹੁੰਦੀ।
ਹਾਂ।
ਥੋੜਾ ਫੀਲਿੰਗ ਹੁੰਦਾ, ਪ੍ਰੈਸ਼ਰ ਦਾ ਫੀਲਿੰਗ ਹੁੰਦਾ ਕੁਝ ਹੋ ਰਿਹਾ ਅੱਖ 'ਚ, ਪਰ ਪੇਨ ਮੋਸਟਲੀ ਨਹੀਂ ਹੁੰਦੀ।
ਤੁਸੀਂ ਕਿਹਨੂੰ ਪ੍ਰੈਫਰ ਜ਼ਿਆਦਾ ਕਰਦੇ ਹੋ ਕਿ ਇਹ ਇੰਜੈਕਸ਼ਨ ਕਿਹੜੇ ਡਾਕਟਰ, ਜਾਂ ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿ ਰਹੇ, ਪਰ ਫਿਰ ਵੀ ਟ੍ਰੇਨਿੰਗ ਦੇ ਹਿਸਾਬ ਨਾਲ?
ਹਾਂ, ਜਿਹੜਾ ਰੈਟਨਾ ਸਪੈਸ਼ਲਿਸਟ ਬਣਨ ਲਈ ਵੀ ਬਹੁਤ ਟ੍ਰੇਨਿੰਗ ਹੁੰਦੀ ਹੈ। ਜਿਸ ਤਰ੍ਹਾਂ ਮੈਂ ਆਪਣੀ ਪੜ੍ਹਾਈ ਕੀਤੀ ਹੈ, MBBS 5 ਸਾਲ ਦੀ ਹੁੰਦੀ ਹੈ, 3 ਸਾਲ ਦੀ PG ਹੁੰਦੀ ਹੈ, ਉਹਦੇ ਬਾਅਦ 2-2.5 ਸਾਲ ਦੀ ਹੋਰ ਰੈਟਨਾ ਦੀ ਟ੍ਰੇਨਿੰਗ ਹੁੰਦੀ ਹੈ। ਤਾਂ ਸਾਰੇ ਡਾਕਟਰ ਲਾਉਂਦੇ ਨੇ, ਪਰ ਜੇ ਹੋ ਸਕੇ ਬੈਟਰ ਹੁੰਦਾ ਹੈ ਕਿ ਆਪਣਾ ਰੈਟਨਾ ਸਪੈਸ਼ਲਿਸਟ ਕੋਲ ਇਲਾਜ ਕਰਾਈਏ, ਕਿਉਂਕਿ ਉਹਦੀ ਪੂਰੀ ਟ੍ਰੇਨਿੰਗ ਹੈ ਇਸ ਫੀਲਡ 'ਚ।
ਐਕਸਪਲੇਨ ਜ਼ਰੂਰ ਕਰ ਦਿਓ ਕਿ ਇੰਜੈਕਸ਼ਨ ਦਾ ਫਾਇਦਾ ਕੀ ਹੁੰਦਾ ਹੈ।
ਜਿਹੜਾ ਅੱਖ ਦੇ ਇੰਜੈਕਸ਼ਨ ਲਾਉਂਦੇ ਆ, ਅੱਖ ਦੇ ਅੰਦਰ ਲਾਉਂਦੇ ਆ, ਅੱਖ ਦੇ ਪਿਛਲਾ ਪਰਦਾ ਉਹਨੂੰ ਬੋਲਦੇ ਰੈਟੀਨਾ। ਤਾਂ ਜਿਹੜੀ ਆਪਾਂ ਡ੍ਰੌਪ ਪਾਉਂਦੇ ਆ, ਉਹ ਅੱਖ ਦੇ ਬਾਹਰ-ਬਾਹਰ ਕੰਮ ਕਰਦੀ ਹੈ, ਪਰਦੇ ਉੱਪਰ ਨਹੀਂ ਪਹੁੰਚਦੀ। ਜਿਹੜਾ ਇੰਜੈਕਸ਼ਨ ਲਾ ਰਹੇ ਆ, ਉਹ ਸਿੱਧੀ ਦਵਾਈ ਜਾ ਕੇ ਪਰਦੇ ਉੱਪਰ ਕੰਮ ਕਰਦੀ ਹੈ।
ਅੱਛਾ, ਇਹ ਸਿੱਧੀ ਫਿਰ ਜਾਣੀ ਰੈਟੀਨਾ ਦੇ ਉੱਪਰ ਕੰਮ ਕਰ।
ਹਾਂ, ਬੇਸਿਕਲੀ ਸਾਰੇ ਇੰਜੈਕਸ਼ਨ ਜਿਹੜੇ ਹੈਗੇ ਨੇ, ਰੈਟੀਨਾ ਦੇ ਰੋਗ ਲਈ ਹੈਗੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੈਮਨ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਕਹਿੰਦੇ ਅੱਖ ਨਾਲ ਹੀ ਦੁਨੀਆ ਵੇਖਦੀ ਹੈ, ਅੱਖ ਨਾਲ ਹੀ ਉਸ ਰੱਬ ਨੂੰ ਵੇਖ ਲੈਂਦੇ ਹਾਂ। ਮਨ ਦੀਆਂ ਅੱਖਾਂ ਵੀ ਕਿਤੇ ਨਾ ਕਿਤੇ ਕੰਮ ਕਰਦੀਆਂ ਨੇ, ਪਰ ਅੱਜ ਦੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਸਾਇੰਸ ਤਰੱਕੀ ਕਰ ਰਹੀ ਹੈ, ਉੱਥੇ ਅੱਖਾਂ ਨੂੰ ਲੈ ਕੇ ਵੀ ਬਹੁਤ ਤਰ੍ਹਾਂ ਦੇ ਸਵਾਲ ਖੜ੍ਹੇ ਹੋ ਜਾਂਦੇ ਨੇ। ਅੱਜ ਇੱਕ ਐਸਾ ਸਵਾਲ ਹੈ, ਇੱਕ ਟੌਪਿਕ ਹੈ ਸਾਡੇ ਕੋਲ ਕਿ ਅੱਖ ਦੇ ਵਿੱਚ ਇੰਜੈਕਸ਼ਨ ਲੱਗਦਾ ਜੀ। ਇੰਜੈਕਸ਼ਨ ਕਿਉਂ ਲੱਗਦਾ, ਕਾਹਦੇ ਵਾਸਤੇ ਲੱਗਦਾ, ਕੀ ਕਾਰਨ ਹੁੰਦੇ ਨੇ, ਕਿਹਨਾਂ ਕਿਹਨਾਂ ਦੇ ਉੱਤੇ ਇੰਜੈਕਸ਼ਨ ਲਾਇਆ ਜਾਂਦਾ, ਕਿਹੜੇ ਕਿਹੜੇ ਮਰੀਜ਼ਾਂ ਦੇ ਉੱਤੇ, ਸਾਰੀ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਸੁਮਿਤ ਚੋਪੜਾ ਜੀ ਹੋਣਗੇ, ਡਾਕਟਰ ਸੁਮਿਤ ਚੋਪੜਾ, ਉਹਨਾਂ ਦਾ ਸਵਾਗਤ ਕਰਦੇ ਹਾਂ Chopra Nethralaya ਤੋਂ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਮੈਂ doctor Sumit Chopra, retina specialist and director Chopra Nethralaya.
ਤਾਂ ਅੱਜ ਆਪਾਂ ਇੱਕ ਬੜਾ ਇੰਪੋਰਟੈਂਟ ਟੌਪਿਕ ਡਿਸਕਸ ਕਰਾਂਗੇ, ਜਿਹੜਾ ਅੱਖਾਂ 'ਚ ਇੰਜੈਕਸ਼ਨ ਲੱਗਦੇ ਨੇ।
ਬਿਲਕੁਲ। ਦੇਖੋ ਸਰ, ਹੁਣ ਤੁਸੀਂ ਇੰਜੈਕਸ਼ਨ ਦੀ ਗੱਲ ਕੀਤੀ ਆ, ਸਭ ਤੋਂ ਪਹਿਲਾਂ ਜੇ ਮੰਨ ਲਓ ਕਿਸੇ ਮਰੀਜ਼ ਦੇ ਉੱਤੇ ਇੰਜੈਕਸ਼ਨ ਲੱਗਣਾ ਹੁੰਦਾ ਹੈ, ਉਹਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਕਿ ਮੇਰੇ ਕੱਲ੍ਹ ਅੱਖ 'ਚ ਆਪਰੇਸ਼ਨ ਆ, ਇੰਜੈਕਸ਼ਨ ਲੱਗਣਾ ਹੈ, ਭਾਵੇਂ ਉਹ ਹਸਪੀਟਲ 'ਚ ਆ, ਭਾਵੇਂ ਉਹ ਘਰੇ ਆ। ਪਰ ਇੰਜੈਕਸ਼ਨ ਕਿਉਂ ਲਗਾਏ ਜਾਂਦੇ ਨੇ? ਸਭ ਤੋਂ ਵੱਡਾ ਸਵਾਲ ਇਹ ਆ ਜਾਂਦਾ, ਕਿਉਂ ਲਗਾਏ ਜਾਂਦੇ ਨੇ, ਕੀ ਕਾਰਨ ਬਣਦੇ ਨੇ?
ਦੇਖੋ, ਜਿਸ ਤਰ੍ਹਾਂ ਸਾਇੰਸ ਤਰੱਕੀ ਕਰ ਰਹੀ ਹੈ, ਉਸ ਤਰ੍ਹਾਂ ਨਵੇਂ-ਨਵੇਂ ਇਲਾਜ ਸ਼ੁਰੂ ਹੋ ਰਹੇ ਨੇ। ਆਲਮੋਸਟ 20 ਸਾਲ ਪਹਿਲਾਂ ਇਹ ਅੱਖਾਂ 'ਚ ਇੰਜੈਕਸ਼ਨ ਲਾਣੇ ਸ਼ੁਰੂ ਹੋਏ ਸੀਗੇ।
20 ਸਾਲ ਪਹਿਲਾਂ?
20 ਸਾਲ, ਤਾਂ ਆਲਮੋਸਟ 20 ਸਾਲ ਹੋ ਗਏ, ਕਰੋੜਾਂ ਇੰਜੈਕਸ਼ਨ ਲੱਗ ਚੁੱਕੇ ਨੇ ਪੂਰੇ ਸੰਸਾਰ 'ਚ। ਤਾਂ ਜਿਹੜੀ ਮੇਨ ਬਿਮਾਰੀਆਂ ਹੁੰਦੀਆਂ ਜਿਹਦੇ 'ਚ ਇੰਜੈਕਸ਼ਨ ਲਾਉਂਦੇ ਆ, ਉਹਦੇ 'ਚ ਆਉਂਦਾ ਨੰਬਰ 1 ਸ਼ੂਗਰ, ਜਿਹੜੀ ਬਿਮਾਰੀ ਹੈ ਡਾਇਬਟਿਕ ਰੈਟੀਨੋਪੈਥੀ। ਨੰਬਰ 2 ਆਉਂਦੀ ਹੈ ਮੈਕੂਲਰ ਡੀਜਨਰੇਸ਼ਨ। ਉਹ ਹੁੰਦੀ ਹੈ ਕਿ 60 ਸਾਲ ਤੋਂ ਬਾਅਦ ਅੱਖ ਦੇ ਪਰਦੇ ਆਪਣੇ ਆਪ ਖਰਾਬ ਹੋ ਜਾਂਦੇ ਨੇ। ਉਹਦੇ 'ਚ ਆਪਾਂ ਟੀਕੇ ਲਾਉਂਦੇ ਨੇ। ਤੀਜੀ ਬਿਮਾਰੀ ਹੁੰਦੀ ਹੈ, ਉਹਨੂੰ ਅਸੀਂ ਬੋਲਦੇ ਹਾਂ CNVM, choroidal neovascular membrane. ਸੋ ਇਹ ਤਿੰਨ 95% ਬਿਮਾਰੀਆਂ ਇਹਨਾਂ 'ਚ ਆਉਂਦੀਆਂ ਨੇ।
ਯਾਨੀ 90% ਬਿਮਾਰੀਆਂ ਜਿਨ੍ਹਾਂ ਨੂੰ ਇਹ ਚੀਜ਼ਾਂ ਹੈਗੀਆਂ ਨੇ, ਜਿਵੇਂ ਸ਼ੂਗਰ ਹੈ ਜਾਂ ਹਾਂ, 60 ਸਾਲ ਤੋਂ ਬਾਅਦ ਜਿਨ੍ਹਾਂ ਦੇ, ਉਹਨਾਂ ਦੇ ਲੱਗਣੇ ਹੀ ਲੱਗਣੇ ਨੇ।
Macular degeneration। ਮੋਸਟਲੀ।
ਮੋਸਟਲੀ ਚਾਂਸ ਬਣ ਜਾਂਦੇ ਨੇ ਕਿ ਉਹਨਾਂ ਦੇ ਇਹ ਮਤਲਬ ਕੋਈ ਇਹਨਾਂ ਦੀ ਕੋਈ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਅਲੱਗ-ਅਲੱਗ ਤਰ੍ਹਾਂ ਦੇ ਵੀ ਹੁੰਦੇ ਨੇ ਇਹ। ਕੋਈ ਜਿਵੇਂ ਕਹਿ ਦਈਏ ਕਿ ਪ੍ਰਕਾਰ ਕਹਿ ਦਿੰਦੇ ਆ ਜਿਹਨੂੰ ਆਪਾਂ ਆਮ ਭਾਸ਼ਾ ਦੇ ਵਿੱਚ।
ਦੇਖੋ, ਬਹੁਤ ਤਰ੍ਹਾਂ ਦੇ ਇੰਜੈਕਸ਼ਨ ਹੈਗੇ ਸੰਸਾਰ 'ਚ ਇਸ ਵੇਲੇ। ਤਾਂ ਜਿਹੜਾ ਸਭ ਤੋਂ ਪਹਿਲਾਂ ਇੰਜੈਕਸ਼ਨ ਸੰਸਾਰ 'ਚ ਆਇਆ ਸੀਗਾ, ਉਹਦਾ ਨਾਮ ਹੈਗਾ ਇਹ ਐਕਸੈਂਟ੍ਰਿਕਸ। ਇਹ ਸਭ ਤੋਂ ਪਹਿਲਾਂ ਲਾਂਚ ਹੋਇਆ ਸੀਗਾ ਆਲਮੋਸਟ 20 ਸਾਲ ਪਹਿਲਾਂ, ਤਾਂ ਇਹ ਪੂਰੇ ਵਰਲਡ 'ਚ ਲੱਗਦਾ ਪਿਆ ਹੈ। ਫਿਰ ਹੋਰ ਇੰਜੈਕਸ਼ਨ ਹੈਗੇ ਨੇ, ਇੱਕ ਆਂਦਾ ਐਵਾਸਟਿਨ ਇੰਜੈਕਸ਼ਨ ਆਂਦਾ। ਫਿਰ ਇਹ ਹੈਗਾ ਐਕਸੈਂਟ੍ਰਿਕਸ ਦਾ ਹੀ ਇੰਡੀਅਨ ਵਰਸ਼ਨ, ਉਹਨੂੰ ਬੋਲਦੇ ਬਾਇਓਸਿਮਿਲਰ। ਇਹ ਕੰਪਨੀਆਂ ਆ ਗਈਆਂ, ਰੈਜ਼ੂਮੈਬ ਵੀ ਆਂਦਾ, ਰੈਨੀਜ਼ੂਮੈਬ ਵੀ ਆਂਦਾ। ਤਾਂ ਇੱਕ ਲੇਟੈਸਟ ਜਿਹੜਾ ਚੱਲਿਆ, ਉਹਨੂੰ ਬੋਲਦੇ ਹਾਂ ਅਸੀਂ ਪੈਗਿਨੈਕਸ। ਤੇ ਇੱਕ ਹੋਰ ਵੀ ਇੰਜੈਕਸ਼ਨ ਆ ਰਿਹਾ ਹੈ, ਉਹਦਾ ਨਾਮ ਹੈ ਵੈਬਿਜ਼ਮੋ। ਤਾਂ ਬਹੁਤ ਇੰਜੈਕਸ਼ਨ ਹੈਗੇ ਇਸ ਵੇਲੇ। ਜਿਸ ਤਰ੍ਹਾਂ ਨਵੇਂ ਨਵੇਂ, ਜਿਸ ਤਰ੍ਹਾਂ ਸਾਇੰਸ ਦੀ ਤਰੱਕੀ ਹੁੰਦੀ ਹੈ, ਨਵੇਂ ਨਵੇਂ ਮੋਲੀਕਿਊਲ ਨਵੇਂ ਬਣਦੇ ਨੇ। ਕੁਝ ਜਿਹੜੇ ਇੰਜੈਕਸ਼ਨ ਵੀ ਨੇ, ਬਹੁਤ ਕਰੋੜਾਂ ਰੁਪਏ ਖਰਚ ਕੇ ਕਈ ਸਾਲਾਂ ਦਾ ਰਿਸਰਚ ਨਾਲ ਬਣਦੇ ਨੇ।
ਹਾਂ, ਕਈ ਸਾਲਾਂ ਦੇ, ਕਿਉਂਕਿ ਅੱਖ ਦਾ ਕੰਮ ਹੈ।
ਹਾਂ, ਤੇ ਪਹਿਲਾਂ ਇਹ ਪਸ਼ੂਆਂ ਦੇ ਉੱਪਰ ਟੈਸਟ ਹੁੰਦਾ ਹੈ, ਉਹਦੇ ਬਾਅਦ ਦੇਖਦੇ ਨੇ ਆਪਣੇ ਉਹਦੇ ਲਈ ਸੇਫ ਹੈ, ਫਿਰ ਇਨਸਾਨ ਦੇ ਉੱਪਰ ਟ੍ਰਾਇਲ ਹੁੰਦੇ ਨੇ।
ਅੱਛਾ, ਇਨਸਾਨ ਦੇ ਉੱਤੇ ਵੀ ਟਰਾਇਲ?
ਟ੍ਰਾਇਲ ਹੁੰਦੇ ਨੇ, ਉਹਦੇ ਬਾਅਦ 'ਚ ਹੀ ਮਾਰਕੀਟ ਚ ਆਉਂਦੇ ਨੇ।
ਉਸ ਤੋਂ ਬਾਅਦ?
ਪੇਸ਼ੈਂਟ ਯੂਜ਼ ਲਈ ਉਹਦੇ ਬਾਅਦ ਆਉਂਦੇ ਨੇ। ਟ੍ਰਾਇਲ ਹੋ ਕੇ ਪੂਰੇ ਸੰਸਾਰ 'ਚ ਟ੍ਰਾਇਲ ਹੁੰਦੇ ਨੇ, ਦੇਖਣ ਨੂੰ ਬਿਲਕੁਲ ਸੇਫ ਹੈ ਕਿ ਨਹੀਂ, ਉਹਦੇ ਬਾਅਦ ਹੀ ਕੰਪਨੀਆਂ ਮਾਰਕੀਟ 'ਚ ਲੈ ਕੇ ਆਉਂਦੇ ਨੇ।
ਇਹਦੇ ਵਿੱਚ ਹੁਣ ਜਿਵੇਂ ਤੁਸੀਂ ਚਾਰ ਕੰਪਨੀਆਂ ਔਰ ਇਹ ਆਈਆਂ ਨੇ, ਹੁਣ ਲੋਕਾਂ ਦੇ ਮਨ ਦੇ ਵਿੱਚ ਕਨਫਿਊਜ਼ਨ ਹੋ ਜਾਂਦੀ ਹੈ ਕਿ ਕਿਹੜੀ ਬੈਟਰ ਹੈ, ਕਿਸ ਕਿਸ ਨੂੰ ਜ਼ਿਆਦਾ ਪ੍ਰੈਫਰ ਕਰਨਾ ਚਾਹੀਦਾ। ਤਾਂ ਤੁਹਾਡੇ ਹਿਸਾਬ ਨਾਲ ਇਹ ਚਾਰਾਂ ਦੇ ਵਿੱਚੋਂ?
ਦੇਖੋ, ਹਰੇਕ ਇੰਜੈਕਸ਼ਨ ਦਾ ਆਪਣਾ ਰੋਲ ਹੈ। ਕੁਝ ਬਿਮਾਰੀਆਂ ਲਈ ਆਪਾਂ ਥੋੜੇ ਕੁਝ ਇੰਜੈਕਸ਼ਨ ਜ਼ਿਆਦਾ ਸਟਰੋਂਗ ਨੇ।
ਅੱਛਾ, ਸਟਰੋਂਗ।
ਕੁਝ ਸਟਰੋਂਗ ਨੇ, ਕਈਆਂ ਦਾ ਅਸਰ ਲੰਬਾ ਰਹਿੰਦਾ। ਮੋਸਟਲੀ ਇੰਜੈਕਸ਼ਨ ਦਾ ਅਸਰ ਰਹਿੰਦਾ ਹੈ ਅਬਾਊਟ ਮਹੀਨਾ, 4 ਤੋਂ 5, 4 4 5 ਹਫ਼ਤੇ।
ਪਰ ਕਈ ਅੱਜਕੱਲ ਨਵੇਂ ਇੰਜੈਕਸ਼ਨ ਆ ਰਹੇ ਨੇ ਜਿਨ੍ਹਾਂ ਦਾ ਅਸਰ ਰਹਿੰਦਾ ਹੈ 2 ਮਹੀਨੇ, 3 ਮਹੀਨੇ ਵੀ ਰਹਿੰਦਾ ਹੈ, ਤਾਂ ਉਹ ਇੰਜੈਕਸ਼ਨ ਦੀ ਰਿਕੁਆਇਰਮੈਂਟ ਘੱਟ ਜਾਂਦੀ ਹੈ।
ਹਾਂ, ਇੰਜੈਕਸ਼ਨ ਦੀ ਫਿਰ ਰਿਕੁਆਇਰਮੈਂਟ ਘਟ ਜਾਂਦੀ ਹੈ। ਸਰ, ਹੁਣ ਜਿਵੇਂ ਇਹ ਹੋ ਜਾਂਦੀ ਹੈ, ਇਹ ਆਪਾਂ ਇੰਜੈਕਸ਼ਨ ਦੀ ਗੱਲ ਕਰਦੇ ਹਾਂ, ਕਹਿੰਦੇ ਛੋਟੇ ਬੱਚੇ ਨੂੰ ਜਦੋਂ ਇੰਜੈਕਸ਼ਨ ਆ ਕਹਿੰਦੇ ਡਾਕਟਰ ਨੇ ਸੂਈ ਲਾਣੀ ਆ ਤਾਂ ਤੇਰਾ ਉਹ ਫਿਰ ਪਹਿਲਾਂ ਹੀ ਰੋਣ ਲੱਗ ਜਾਂਦਾ। ਹੁਣ ਆਪਾਂ ਜਦੋਂ ਉੱਪਰ ਜੀ ਆਪਾਂ ਲਾਉਣਾ ਵੀ ਇੰਜੈਕਸ਼ਨ, ਉਹ ਵੀ ਲਾਣਾ ਜਿਵੇਂ ਅੱਖ ਦੇ ਨੇੜੇ, ਤੇ ਉਹਦੇ ਨਾਲ ਤਾਂ ਫਿਰ ਦਰਦ ਬਹੁਤ ਹੁੰਦਾ ਹੋਊਗਾ। ਦਰਦ ਹੁੰਦਾ ਇਹਦੇ ਨਾਲ?
ਦੇਖੋ, ਹਰੇਕ ਪੇਸ਼ੈਂਟ ਨੂੰ ਜਦ ਲਾਉਂਦੇ ਆ, ਉਹਨੂੰ ਪਹਿਲਾ ਸਵਾਲ ਹੁੰਦਾ ਕਿ ਮੈਨੂੰ ਦਰਦ ਹੋਊਗਾ ਕਿ ਨਹੀਂ। ਤਾਂ ਦਰਦ ਨਾ ਮਾਤਰ ਹੁੰਦਾ ਹੈ, ਮੋਸਟਲੀ ਲੋਕਾਂ ਨੂੰ ਨਹੀਂ ਹੁੰਦੀ। ਪਹਿਲਾਂ ਆਪਾਂ ਥੋੜੀ ਦਵਾਈ ਪਾਉਂਦੇ ਆ ਅੱਖਾਂ ਸੁੰਨ ਕਰਨ ਲਈ, ਉਹਦੇ ਬਾਅਦ ਇੰਜੈਕਸ਼ਨ ਲਾਉਂਦੇ ਆ। ਇੰਜੈਕਸ਼ਨ ਵੀ ਜਿਹੜੀ ਹੁੰਦੀ ਹੈ, ਉਹ ਸੂਈ ਹੁੰਦੀ ਹੈ, ਉਹ ਬਹੁਤ ਬਰੀਕ ਹੁੰਦੀ ਹੈ। ਇਹਨੂੰ ਅਸੀਂ ਬੋਲਦੇ ਹਾਂ 30 ਗੇਜ ਨੀਡਲ।
ਅੱਛਾ, ਇਹ ਬਹੁਤ ਬਰੀਕ ਹੈ ਵੇਖਣ ਇਹ ਕੈਮਰੇ ਦੇ ਵਿੱਚ ਪਤਾ ਨਹੀਂ ਕਵਰ ਹੋ ਰਹੀ ਹੈ ਜਾਂ ਨਹੀਂ ਹੋ ਰਹੀ, ਇਹ ਬਹੁਤ ਬਰੀਕ ਹੈ।
ਬਹੁਤ ਬਰੀਕ ਨੀਡਲ ਹੈ।
ਹਾਂਜੀ।
ਜਿਹੜੇ ਲੋਕ ਕਈ ਵਾਰੀ ਇਨਸੂਲਿਨ ਲਾਉਂਦੇ ਨੇ, ਉਹਦੀ ਵਰਗੀ ਉਸ ਤੋਂ ਉਨੀ ਫਾਈਨ ਨੀਡਲ ਹੈ, ਤੇ 99% ਲੋਕਾਂ ਨੂੰ ਪੇਨ ਨਹੀਂ ਹੁੰਦੀ। ਥੋੜਾ ਫੀਲਿੰਗ ਹੁੰਦਾ, ਪ੍ਰੈਸ਼ਰ ਦਾ ਫੀਲਿੰਗ ਹੁੰਦਾ, ਕੁਝ ਹੋ ਰਿਹਾ ਅੱਖ 'ਚ, ਪਰ ਪੇਨ ਮੋਸਟਲੀ ਨਹੀਂ ਹੁੰਦੀ।
ਮੋਸਟਲੀ ਪੇਨ ਨਹੀਂ ਹੁੰਦੀ ਹੈਗੀ। ਇਹਦਾ ਜਾਨੀ ਕੀ ਫਾਇਦਾ ਆ, ਮੈਂ ਜ਼ਰੂਰ ਜਾਣਨਾ ਚਾਹੂੰਗਾ, ਕਿਉਂਕਿ ਆਪਾਂ ਇੰਜੈਕਸ਼ਨ ਦੀ ਗੱਲ ਤਾਂ ਕਰਨ ਜਾ ਰਹੇ ਹਾਂ, ਕਈ ਵਾਰ ਕੋਈ ਨਵੀਂ ਵੀਡੀਓ ਵੇਖ ਰਿਹਾ ਪਹਿਲੀ ਵਾਰ, ਉਹਦੇ ਵਾਸਤੇ ਐਕਸਪਲੇਨ ਜ਼ਰੂਰ ਕਰ ਦਿਓ ਕਿ ਇੰਜੈਕਸ਼ਨ ਦਾ ਫਾਇਦਾ ਕੀ ਹੁੰਦਾ ਹੈ।
ਜਿਹੜਾ ਅੱਖ ਦੇ ਇੰਜੈਕਸ਼ਨ ਲਾਉਂਦੇ ਆ, ਅੱਖ ਦੇ ਅੰਦਰ ਲਾਉਂਦੇ ਆ, ਅੱਖ ਦੇ ਪਿਛਲਾ ਪਰਦਾ, ਉਹਨੂੰ ਬੋਲਦੇ ਰੈਟੀਨਾ। ਤਾਂ ਜਿਹੜੀ ਆਪਾਂ ਡ੍ਰੌਪ ਪਾਉਂਦੇ ਆ, ਉਹ ਅੱਖ ਦੇ ਬਾਰ-ਬਾਰ ਕੰਮ ਕਰਦੀ ਹੈ, ਪਰਦੇ ਉੱਪਰ ਨਹੀਂ ਪਹੁੰਚਦੀ। ਜਿਹੜਾ ਇੰਜੈਕਸ਼ਨ ਲਾ ਰਹੇ ਆ, ਉਹ ਸਿੱਧੀ ਦਵਾਈ ਜਾ ਕੇ ਪਰਦੇ ਉੱਪਰ ਕੰਮ ਕਰਦੀ ਹੈ।
ਅੱਛਾ, ਇਹ ਸਿੱਧੀ ਫਿਰ ਜਾਣੀ ਰੈਟੀਨਾ ਦੇ ਉੱਪਰ ਕੰਮ ਕਰਦੀ।
ਬੇਸਿਕਲੀ ਸਾਰੇ ਇੰਜੈਕਸ਼ਨ ਜਿਹੜੇ ਹੈਗੇ ਨੇ, ਰੈਟੀਨਾ ਦੇ ਰੋਗ ਲਈ ਹੈਗੇ ਨੇ। ਤਾਂ ਉਹ ਦਵਾਈ ਜੇ ਟੀਕਾ ਲਾਵਾਂਗੇ, ਸਿੱਧਾ ਜਾ ਕੇ ਉਹਨੇ
ਅੱਛਾ, ਉਹ ਰੈਟੀਨਾ ਦੇ ਉੱਤੇ ਅਸਰ ਕਰਨਾ, ਉਹਦੇ ਉੱਤੇ ਕੰਮ ਕਰਨਾ, ਜਾ ਕੇ।
ਰੈਟੀਨਾ ਦੇ ਉੱਪਰ ਜਾ ਕੇ ਉੱਤੇ ਕੰਮ ਕਰਨਾ।
ਸਰ, ਫਿਰ ਹੁਣ ਜਿਵੇਂ ਤੁਸੀਂ ਰੈਟੀਨਾ ਦੇ ਤੁਸੀਂ ਸਪੈਸ਼ਲਿਸਟ ਹੋ, ਫਿਰ ਲੋਕ ਚਾਹੁੰਦੇ ਹੁੰਦੇ ਨੇ ਕਿ ਅਸੀਂ ਸਪੈਸ਼ਲਿਸਟ ਕੋਲ ਜਾਈਏ ਜਾਂ ਸੁਪਰ ਸਪੈਸ਼ਲਿਸਟ ਕੋਲ ਜਾਈਏ। ਤੁਸੀਂ ਤਾਂ ਸੁਪਰ ਸਪੈਸ਼ਲਿਸਟ ਹੋ ਇਸ ਕੰਮ 'ਚ। ਕਈ ਵਾਰ ਦੂਰ ਦਰਾਡੇ ਹੁੰਦੇ ਨੇ, ਫਿਰ ਤੁਸੀਂ ਕਿਹਨੂੰ ਪ੍ਰੈਫਰ ਜ਼ਿਆਦਾ ਕਰਦੇ ਹੋ ਕਿ ਇਹ ਇੰਜੈਕਸ਼ਨ ਕਿਹੜੇ ਡਾਕਟਰ, ਜਾਂ ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿ ਰਹੇ, ਪਰ ਫਿਰ ਵੀ ਟ੍ਰੇਨਿੰਗ ਦੇ ਹਿਸਾਬ ਦੇ ਨਾਲ?
ਦੇਖੋ, ਜਿਹੜਾ ਰੈਟੀਨਾ ਸਪੈਸ਼ਲਿਸਟ ਬਣਨ ਲਈ ਵੀ ਬਹੁਤ ਟ੍ਰੇਨਿੰਗ ਹੁੰਦੀ ਹੈ। ਜਿਸ ਤਰ੍ਹਾਂ ਮੈਂ ਆਪਣੀ ਪੜ੍ਹਾਈ ਕੀਤੀ ਹੈ, ਐਮਬੀਬੀਐਸ 5 ਸਾਲ ਦੀ ਹੁੰਦੀ ਹੈ, 3 ਸਾਲ ਦੀ ਪੀਜੀ ਹੁੰਦੀ ਹੈ, ਉਹਦੇ ਬਾਅਦ 2-2.5 ਸਾਲ ਦੀ ਹੋਰ ਰੈਟੀਨਾ ਦੀ ਟ੍ਰੇਨਿੰਗ ਹੁੰਦੀ ਹੈ। ਤਾਂ ਸਾਰੇ ਡਾਕਟਰ ਲਾਉਂਦੇ ਨੇ, ਪਰ ਜੇ ਹੋ ਸਕੇ ਬੈਟਰ ਹੁੰਦਾ ਹੈ ਕਿ ਆਪਣਾ ਰੈਟੀਨਾ ਸਪੈਸ਼ਲਿਸਟ ਕੋਲ ਇਲਾਜ ਕਰਾਈਏ, ਕਿਉਂਕਿ ਉਹਦੀ ਪੂਰੀ ਟ੍ਰੇਨਿੰਗ ਹੈ ਇਸ ਫੀਲਡ 'ਚ।
ਹਾਂ, ਉਹਦੀ ਪੂਰੀ
ਜਿਸ ਤਰ੍ਹਾਂ ਕਿਸੇ ਨੂੰ ਹਾਰਟ ਦਾ ਰੋਗ ਹੈ, ਆਪਾਂ ਹਾਰਟ ਸਪੈਸ਼ਲਿਸਟ ਕੋਲ ਜਾਵਾਂਗੇ, ਤਾਂ ਰੈਟੀਨਾ ਦਾ ਰੋਗ ਲਈ ਵੀ ਹੋ ਸਕੇ ਤਾਂ ਆਪਾਂ ਰੈਟੀਨਾ ਸੁਪਰ ਸਪੈਸ਼ਲਿਸਟ ਕੋਲ ਇਲਾਜ ਕਰਾਈਏ।
ਨਾ, ਬਿਲਕੁਲ ਇਹੀ ਗੱਲ ਆ ਜਾਂਦੀ ਹੈ ਕਿ ਆਪਾਂ ਸੁਪਰ ਸਪੈਸ਼ਲ, ਕਿਉਂਕਿ ਹਰੇਕ ਕੋਈ ਚਾਹੁੰਦਾ ਕਿ ਜਿਹੜਾ ਇਲਾਜ ਆ ਉਹ ਸਾਡਾ ਹੋਰ ਬੈਟਰ ਤੋਂ ਬੈਟਰ ਹੋ ਸਕੇ। ਸਰ, ਆਖਰ ਦੇ ਵਿੱਚ ਸਵਾਲ ਕੁਝ ਰਹਿੰਦੇ ਨੇ ਜਿਹੜੇ ਮੈਂ ਜਨਰਲ ਜ਼ਰੂਰ ਪੁੱਛਣਾ ਚਾਹੁੰਦਾ ਹੁੰਦਾ। ਸ਼ੂਗਰ ਦੇ ਵਿੱਚ ਕਈਆਂ ਦੇ ਇੰਜੈਕਸ਼ਨ ਬੰਦ ਕੀਤਾ ਹੁੰਦਾ ਹੈ, ਫਿਰ ਉਹਦੇ ਉੱਤੇ ਲਾਉਣ ਦੇ ਵਿੱਚ ਤਕਲੀਫ ਤਾਂ ਨਹੀਂ ਆਉਂਦੀ ਹੈਗੀ ਇਸ ਨੂੰ?
ਨਹੀਂ, ਬੇਸਿਕਲੀ ਤਾਂ ਹੀ ਆਪਾਂ ਇਲਾਜ ਕਰਦੇ ਹਾਂ ਜੇ ਇੰਜੈਕਸ਼ਨ ਲੋੜ ਪੈਂਦੀ ਹੈ। ਜੇ ਪਰਦੇ 'ਚ ਕੋਈ ਨੁਕਸ ਹੋਏ। ਜੇ ਬੰਦਾ ਕੇਅਰ ਕਰਦਾ ਹੈ, ਦੇਖੋ, 90% ਕੇਸ ਤਾਂ ਮੋਸਟਲੀ ਸ਼ੂਗਰ ਨਾਲ ਜਿਹੜੇ ਇੰਜੈਕਸ਼ਨ ਲੱਗਦੇ ਨੇ। ਜੇ ਬੰਦਾ ਸਮਝਦਾਰ ਹੈ ਕਿ ਆਪਣਾ ਕੇਅਰ ਕਰਦਾ ਹੈ ਸ਼ੂਗਰ ਦੀ, ਤਾਂ ਫਿਰ ਇੰਜੈਕਸ਼ਨ ਦੀ ਕਈ ਵਾਰੀ ਲੋੜ ਨਹੀਂ ਪੈਂਦੀ ਫਿਰ।
ਅੱਛਾ, ਲੋੜ ਨਹੀਂ ਪੈਂਦੀ।
ਨਹੀਂ ਪੈਂਦੀ ਜਾਂ ਫਿਰ ਲੋੜ ਘਟ ਜਾਂਦੀ ਹੈ। ਮੇਨ ਤਾਂ ਹੈ ਕਿ ਸ਼ੂਗਰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ।
ਯਾਨੀ ਕਿੰਨੇ ਪਰਸੈਂਟ ਲੋਕਾਂ ਦੇ ਉੱਤੇ ਇਹ ਆਪਾਂ ਨੂੰ ਚਾਹੀਦਾ ਹੁੰਦਾ ਹੈ ਕਿ ਇਹ ਇੰਜੈਕਸ਼ਨ ਭਾਈ ਤੇਰੇ ਇੰਨੇ ਪਰਸੈਂਟ ਚਾਂਸ ਨੇ ਕਿ ਤੇਰੇ ਇੰਜੈਕਸ਼ਨ ਲੱਗ ਸਕਦਾ ਹੈ?
ਦੇਖੋ,
ਕਿਸ ਕੰਡੀਸ਼ਨ ਤੇ ਜਾਂ ਕਿਸ ਲੈਵਲ?
ਦੇਖੋ, ਨੰਬਰ 1 ਜਿਹੜੀ ਬਿਮਾਰੀ ਮੈਂ ਆਪਾਂ ਗੱਲ ਕਰ ਰਹੇ ਸੀ, ਉਹ ਹੈਗੀ ਸ਼ੂਗਰ ਦੀ, ਡਾਇਬਟਿਕ ਰੈਟੀਨੋਪੈਥੀ। ਉਹ ਹੈ ਕਿ ਜੇ ਬੰਦਾ ਕੇਅਰ ਕਰਦਾ ਸ਼ੂਗਰ ਦੀ ਤਾਂ ਅੱਗੇ ਲੋੜ ਨਹੀਂ ਪੈਂਦੀ ਜਾਂ ਘਟ ਜਾਂਦੀ ਹੈ।
ਘਟ ਜਾਂਦੀ ਹੈ।
ਦੂਜਾ ਹੁੰਦਾ ਮੈਕੂਲਰ ਡੀਜਨਰੇਸ਼ਨ, ਉਹ ਹੁੰਦਾ ਏਜ ਫੈਕਟਰ ਕਰਕੇ, ਓਲਡ ਏਜ ਕਰਕੇ।
ਓਲਡ ਏਜ ਕਰਕੇ।
ਉਹਦੇ 'ਚ ਹੈ ਕਿ ਜ਼ਿਆਦਾ ਸਾਡੇ ਕੋਲ ਕੋਈ ਕੰਟਰੋਲ ਨਹੀਂ ਹੈਗਾ ਕਿ ਆਪਾਂ ਕੋਈ ਜਿੰਨਾ ਜਿੰਨਾ ਇਨਸਾਨ ਲੰਬਾ ਜਿੰਦਾ ਹੈ, ਉਹਦੇ ਨਾਲ ਕਈ ਵਾਰੀ ਪਰਦਾ ਆਪਣੇ ਆਪ ਹੀ ਆਟੋਮੈਟਿਕਲੀ ਪਰਦਾ ਖਰਾਬ ਹੋ ਜਾਂਦਾ ਹੈ। ਤਾਂ ਸਾਡੇ ਹੱਥ 'ਚ ਕੁਝ ਹੈ ਨਹੀਂ ਕਿ ਆਪਾਂ ਕੁਝ ਕਰੀਏ ਜਾਂ ਨਾ ਕਰੀਏ, ਜਾਂ ਇਹ ਖੁਰਾਕ ਲਈਏ ਕਿ ਨਾ ਲਈਏ ਕਿ ਬਿਮਾਰੀ ਨੂੰ ਹੋਰ ਰੋਕ ਲਈਏ।
ਇਹ ਜਿਵੇਂ ਹੁਣ ਤੁਸੀਂ ਦੱਸਿਆ ਕਿ ਇਹ ਇੰਜੈਕਸ਼ਨ ਦਾ ਅਸਰ ਜਿਹੜਾ ਆ ਉਹ 1 ਮਹੀਨੇ ਤੋਂ ਲੈ ਕੇ ਜਾਣੀ 4 ਹਫ਼ਤੇ ਤੱਕ ਜਾਂ 5 ਹਫ਼ਤੇ ਤੱਕ ਜਾਂਦਾ ਆ।
ਜੀ, ਹਾਂ।
ਇਹਦਾ ਅਸਰ ਜੇ ਵਧਾਉਣਾ ਹੋਵੇ ਜਾਂ ਕਹਿੰਦੇ ਕਿ ਭਾਈ ਇੱਕ ਹੀ ਇੰਜੈਕਸ਼ਨ।
ਅੱਜ ਕੱਲ ਜਿਹੜਾ ਸਾਰੀ ਸਾਇੰਸ ਤਰੱਕੀ ਕਰਦੀ ਪਈ ਹੈ, ਉਹ ਸਾਰਾ ਸਟ੍ਰੈਸ ਉਹ ਕਰ ਰਹੇ ਹੈ ਕਿ ਜਿੰਨਾ ਵੱਧ ਤੋਂ ਵੱਧ ਅਸਰ ਰਹੇ ਤਾਂ ਕਿ ਪੇਸ਼ੈਂਟ ਨੂੰ ਤਕਲੀਫ ਘੱਟ ਤੋਂ ਘੱਟ ਹੋਵੇ। ਤਾਂ ਕਿ ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸੀ, ਜਿਹੜੇ ਇੰਜੈਕਸ਼ਨ ਹੈਗਾ ਇੱਕ, ਇਹ ਜਿਹੜਾ ਇਹ ਇੰਜੈਕਸ਼ਨ ਹੈ, ਇੱਕ ਹੋਰ ਵੀ ਆਇਆ ਵੇਬਿਜ਼ਮੋ, ਆਈਲੀਆ, ਉਹਨਾਂ ਦਾ ਅਸਰ ਰਹਿੰਦਾ ਆਲਮੋਸਟ 2 ਮੰਥਸ, 3 ਮੰਥਸ।
ਆਹ ਵਾਲਾ
ਤਾਂ ਜਿਹੜੇ ਮੰਥਲੀ ਇੰਜੈਕਸ਼ਨ ਸੀਗੇ, ਯਾਨੀ ਕਿ ਮਹੀਨੇ ਬਾਅਦ, ਹੁਣ 3 ਮਹੀਨੇ ਬਾਅਦ ਟੀਕੇ ਲਾਣੇ ਪੈਂਦੇ ਨੇ।
ਅੱਛਾ, ਹੁਣ 3 ਮਹੀਨੇ ਬਾਅਦ ਹੋ ਗਿਆ, ਯਾਨੀ ਇਹਦਾ ਅਸਰ ਲੰਬਾ ਹੋ ਗਿਆ। ਬਿਲਕੁਲ ਸਰ, ਇੱਕ ਇੱਕ ਸਵਾਲ ਮੇਰਾ ਆਖਰ ਦੇ ਵਿੱਚ ਆ, ਦੂਰ ਦਰਾਡੇ ਤੋਂ ਲੋਕ ਵੇਖ ਰਹੇ ਨੇ, ਕਿਤੇ ਕੋਈ ਪੰਜਾਬ ਦੇ ਜਾਂ ਦੇਸ਼ ਦੇ ਪਤਾ ਨਹੀਂ ਕਿਹੜੇ ਕੋਨੇ ਦੇ ਵਿੱਚ ਇਹ ਵੀਡੀਓ ਚੱਲ ਰਹੀ ਹੈ, ਉਰੇ ਪਹੁੰਚ ਕਰਦੇ ਨੇ ਤੁਹਾਡੇ ਕੋਲ, ਲੁਧਿਆਣੇ ਸ਼ਹਿਰ ਦੇ ਵਿੱਚ ਪਹੁੰਚ ਕਰਦੇ ਨੇ, ਤੇ ਉਹਨਾਂ ਨੂੰ ਜਿਵੇਂ ਰਹਿਣ ਦਾ ਕੋਈ ਇਹ ਜੇ ਮੰਨ ਲਓ ਇੰਜੈਕਸ਼ਨ ਉਹਨੇ ਅੱਜ ਲਵਾਇਆ, ਉਹ ਨਾਲ ਦੀ ਨਾਲ ਛੁੱਟੀ ਮਿਲ ਸਕਦੀ ਹੈ, ਘਰੇ ਜਾਂਦੇ ਨੇ?
ਇਹ ਬੇਸਿਕਲੀ ਸ਼ਾਰਟ ਸਟੇ, ਮਤਲਬ ਡੇ ਕੇਅਰ ਪ੍ਰੋਸੀਜਰ ਹੈ। ਇੰਜੈਕਸ਼ਨ ਲਾਉਣ ਤੋਂ ਬਸ ਇੰਨਾ ਟਾਈਮ ਲੱਗੂਗਾ, ਬਸ 1 ਸੈਕਿੰਡ ਲੱਗਦਾ ਬਸ। ਦਵਾਈ ਪਾਉਂਦੇ ਆ ਆਪਾਂ 10 ਮਿੰਟ ਸੁੰਨ ਕਰਨ ਲਈ, ਤਾਂ ਉਹਦੇ ਬਾਅਦ ਵਿਦਨ ਅੱਧੇ ਘੰਟੇ ਪੇਸ਼ੈਂਟ ਵਾਪਸ ਭੇਜ
ਯਾਨੀ ਮੈਂ ਤੁਹਾਨੂੰ ਵੇਖਿਆ ਆ ਬਹੁਤ, ਤੁਹਾਡੀ ਵੀਡੀਓ ਜਿਹੜੀਆਂ ਆਪਾਂ ਵੇਖਦੇ ਹੁੰਦੇ ਆ ਸੋਸ਼ਲ ਮੀਡੀਆ ਤੇ ਵੀ, ਤੁਸੀਂ ਜਿਹੜੇ ਸ਼ੂਗਰ ਦੇ ਨੇ ਉਹਨਾਂ ਨੂੰ ਤੁਸੀਂ ਸਪੈਸ਼ਲ ਜਾਨੀ ਟਰੀਟ ਕਰਦੇ ਹੋ, ਹਨਾ?
ਬਿਲਕੁਲ ਬਿਲਕੁਲ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਵੀ। ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਹਾਡੇ ਮਨਾਂ ਦੇ ਵਿੱਚ ਜਿੰਨੇ ਵੀ ਸਵਾਲ ਨੇ, ਉਹਨਾਂ ਸਵਾਲਾਂ ਦੇ ਜੇ ਤੁਸੀਂ ਜਵਾਬ ਲੈਣਾ ਚਾਹੁੰਦੇ ਹੋ ਜਾਂ ਤੁਸੀਂ ਉਰੇ ਖੁਦ ਪਹੁੰਚ ਵੀ ਕਰ ਸਕਦੇ ਹੋ। ਐਡਰੈਸ ਜਿਹੜਾ ਆ ਉਹ ਕਮੈਂਟ ਬਾਕਸ ਦੇ ਵਿੱਚ ਮੈਂਸ਼ਨ ਕੀਤਾ ਹੋਇਆ ਤੇ ਮੋਬਾਈਲ ਨੰਬਰ ਸਕਰੀਨ ਦੇ ਉੱਤੇ ਚੱਲ ਵੀ ਰਹੇ ਨੇ, ਤਾਂ ਤੁਸੀਂ ਬੇਝਿਜਕ ਉਹਨਾਂ ਸਵਾਲਾਂ ਦੇ ਜਵਾਬ ਵੀ ਜਿਹੜੇ ਨੇ ਉਹ ਲੈ ਸਕਦੇ ਹੋ। ਦੇਖੋ, ਸਾਇੰਸ ਨੇ ਬਹੁਤ ਜ਼ਿਆਦਾ ਤਰੱਕੀ ਵੀ ਕਰ ਲਈ ਹੈ ਇਨਸਾਨ ਨੂੰ ਹੋਰ ਜ਼ਿਆਦਾ ਬਿਹਤਰ ਤੇ ਹੋਰ ਲੰਬਾ ਜੀਣ ਵਾਸਤੇ, ਕਿਉਂਕਿ ਜਿਹੜਾ ਮਰੀਜ਼ ਹੁੰਦਾ ਉਹ ਪਹਿਲਾਂ ਹੀ ਬਹੁਤ ਤਕਲੀਫ 'ਚ ਹੁੰਦਾ ਤੇ ਡਾਕਟਰ ਦਾ ਪਹਿਲਾ ਫਰਜ਼ ਇਹੀ ਹੁੰਦਾ ਕਿ ਉਹ ਉਸ ਦੀ ਤਕਲੀਫ ਨੂੰ ਸਭ ਤੋਂ ਪਹਿਲਾਂ ਦੂਰ ਕਰੇ, ਕਿ ਉਹ ਤਕਲੀਫ ਜਿਹੜੀ ਆ ਉਹਦਾ ਇਲਾਜ ਹੋ ਸਕੇ। ਉਹ ਇਲਾਜ ਕਿਵੇਂ ਹੁੰਦਾ, ਉਹ ਸਾਇੰਸ ਨੇ ਆਪਣੇ ਵੱਖਰੇ ਵੱਖਰੇ ਢੰਗ ਜਿਹੜੇ ਨੇ ਉਹ ਕੱਢੇ ਹੋਏ ਨੇ, ਤੇ ਉਹਨਾਂ ਦੇ ਵਿੱਚ ਇੱਕ ਇਹ ਵੀ ਤਰੀਕਾ ਆ ਕਿ ਅੱਖ ਦੀ ਰੈਟੀਨਾ ਨੂੰ ਅਸੀਂ ਕਿੱਦਾਂ ਟਰੀਟ ਕਰ ਸਕਦੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦਿਓ ਇਜਾਜ਼ਤ, ਦੇਖਦੇ ਰਹੋ ਰੈਮਡ। ਧੰਨਵਾਦ।